ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਫਰੈਂਡਸ, ਇਨਸਾਨ ਦੇ ਜਿਸ ਤਰ੍ਹਾਂ ਜਿਸ ਤਰ੍ਹਾਂ ਰੋਗ ਵੱਧਦੇ ਜਾ ਰਹੇ ਨੇ, ਉਸੇ ਤਰੀਕੇ ਨਾਲ ਇਲਾਜ ਵੀ ਵੱਧਦੇ ਜਾ ਰਹੇ ਨੇ। ਕਈ ਤਰੀਕਿਆਂ ਦੇ ਇਲਾਜ ਸਾਨੂੰ ਅੱਜ ਕੱਲ੍ਹ ਨੂੰ ਵੇਖਣ ਨੂੰ ਮਿਲਦੇ ਨੇ। ਤੇ ਅੱਜ ਮੈਂ ਤੁਹਾਡੇ ਲਈ ਇੱਕ ਧਮਾਕੇਦਾਰ, ਜੋਸ਼ਦਾਰ ਇੱਕ ਖਬਰ ਲੈ ਕੇ ਆਈ ਹਾਂ। Amritsar vich ਇਹ ਕਿਸੇ ਤਰ੍ਹਾਂ ਦਾ ਪਾਣੀ ਪਿਲਾ ਰਹੇ ਨੇ, ਕੋਈ ਜਾਪਾਨੀ ਮਸ਼ੀਨ ਹੈ, RO system ਵਰਗਾ ਪਾਣੀ ਹੈ ਤੇ ਤੁਹਾਨੂੰ ਸਵੇਰੇ ਖਾਲੀ ਪੇਟ ਪਿਲਾਉਂਦੇ ਨੇ ਔਰ ਨਾਲ ਵੀ ਦਿੰਦੇ ਨੇ ਸਾਰਾ ਦਿਨ ਪਾਣੀ ਪੀਣ ਵਾਸਤੇ। ਚਾਹੇ ਤੁਸੀਂ ਆਪਣਾ ਕੋਈ ਭਾਂਡਾ ਭਰ ਲਓ, ਚਾਹੇ ਕੋਈ ਬੋਤਲ ਵਗੈਰਾ ਭਰ ਲਓ, ਤਾਂ ਇਹ ਪਾਣੀ ਖਾਲੀ ਪੇਟ ਪਿਲਾਉਂਦੇ ਨੇ ਤੁਹਾਨੂੰ, ਰੱਜ ਕੇ ਪਿਲਾ ਦਿੰਦੇ ਨੇ। 2-3 ਗਲਾਸ ਜਿੰਨੇ ਤੁਸੀਂ ਪੀ ਸਕਦੇ ਹੋ ਉਨੇ ਪੀ ਲਓ ਔਰ ਸਾਰਾ ਦਿਨ ਵੀ ਇਹੀ ਪਾਣੀ ਪੀਣਾ। ਉਸ ਤੋਂ ਬਾਅਦ ਇਹ ਜਦੋਂ ਰੋਟੀ ਖਾਣੀ, ਉਸ ਤੋਂ ਅੱਧਾ ਘੰਟਾ ਪਹਿਲਾਂ ਕੁਛ ਨਹੀਂ ਪੀਣਾ। ਉਸ ਤੋਂ ਬਾਅਦ ਰੋਟੀ ਖਾਣ ਤੋਂ ਅੱਧਾ ਘੰਟਾ ਬਾਅਦ ਤੁਸੀਂ ਇਹ ਪਾਣੀ ਪੀ ਸਕਦੇ ਆ। ਔਰ ਇਸ ਪਾਣੀ ਦੀ ਖਾਸੀਅਤ ਇਹ ਕਿ ਇਹਦੇ ਨਾਲ ਤੁਸੀਂ ਕੋਈ ਆਪਣੀ ਦਵਾਈ, ਮੈਡੀਸਨ ਨਹੀਂ ਲੈਣੀ, ਪਰ ਮੈਡੀਸਨ ਤੁਸੀਂ ਆਪਣੀ ਛੱਡਣੀਆਂ ਵੀ ਨਹੀਂ ਆ। ਔਰ ਇਸ ਪਾਣੀ ਨਾਲ ਸਾਰੇ ਪੇਟ ਦੀਆਂ ਬਿਮਾਰੀਆਂ, ਸਾਰੇ ਸਰੀਰ ਦੀਆਂ ਬਿਮਾਰੀਆਂ, ਸਿਰ ਤੋਂ ਲੈ ਕੇ ਪੈਰਾਂ ਤੱਕ, ਕੋਈ ਤੁਹਾਡੇ ਚਾਹੇ ਜੋੜਾਂ ਦੀ ਦਰਦ ਆ ਜਾਂ ਸਿਰ ਦੀ ਦਰਦ ਆ ਜਾਂ ਕੋਈ ਵੀ ਤਰੀਕੇ ਦੀ, ਕਿਸੇ ਤਰ੍ਹਾਂ ਦੀ ਵੀ ਕੋਈ ਵੀ ਬਿਮਾਰੀ, ਉਹ ਸਾਰੀਆਂ ਠੀਕ ਹੋ ਰਹੀਆਂ ਨੇ। ਤੇ ਲੋਕੀ ਬਹੁਤ ਯਕੀਨ ਨਾਲ, ਬੜੇ ਜੋਸ਼ ਖਰੋਸ਼ ਨਾਲ ਆ ਰਹੇ ਨੇ ਤੇ ਬਹੁਤ ਸਵੇਰ ਤੋਂ ਲੰਬੀਆਂ ਲਾਈਨਾਂ ਲੱਗ ਜਾਂਦੀਆਂ ਨੇ। ਸਵੇਰੇ 6 ਵਜੇ ਤੋਂ ਲੈ ਕੇ 9 ਵਜੇ ਤੱਕ ਦਾ ਪਹਿਲਾਂ ਟਾਈਮ ਸੀ ਤੇ ਹੁਣ ਜ਼ਿਆਦਾ ਦੁਨੀਆ ਹੋਣ ਕਰਕੇ 6 ਤੋਂ ਲੈ ਕੇ ਹੁਣ 8 ਵਜੇ ਦਾ ਟਾਈਮ ਦਿੱਤਾ ਤੇ ਲੋਕੀ ਸਵੇਰੇ 5:30 ਵਜੇ ਸ਼ੁਰੂ ਹੋ ਜਾਂਦੇ ਨੇ।
ਤੇ ਲੋਕੀ ਦੂਰੋਂ ਦੂਰੋਂ ਆ ਰਹੇ ਨੇ ਪਾਣੀ ਪੀਣ ਵਾਸਤੇ। ਪਰ ਅਜੇ ਕੋਈ ਠੀਕ ਹੋਇਆ ਜਾਂ ਨਹੀਂ ਹੋਇਆ, ਇਸ ਬਾਰੇ ਪੂਰੀ ਜਾਣਕਾਰੀ ਨਹੀਂ ਹੈ, ਕਿਉਂਕਿ ਅਜੇ ਇਹ ਸਿਸਟਮ ਸ਼ੁਰੂ ਹੀ ਹੋਇਆ ਹੈ। ਤਾਂ ਅੱਜ ਦੇ ਵਾਸਤੇ ਅੱਜ ਇੰਨੀ ਕੁ ਜਾਣਕਾਰੀ। ਅੱਗੇ ਮਿਲਦੇ ਹਾਂ ਹੋਰ ਨਵੀਂ ਇਨਫੋਰਮੇਸ਼ਨ ਵਾਸਤੇ ਜੀ। Thank you so much ਜੀ।